ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਹੈ ਵੀ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹੀ ਪੁਨਰ ਸੁਰਜੀਤ akali dal ਦੀ ਨੀਂਹ ਰੱਖੀ ਗਈ ਸੀ, ਜਦੋਂ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਦੇਸ਼ ਹੋਇਆ ਸੀ ਵੀ ਨਵੀਂ ਭਰਤੀ ਕਰੋ। ਭਰਤੀ sukhbir badal ਹੋਣਾਂ ਨੇ ਵੀ ਕੀਤੀ, ਭਰਤੀ ਪੰਜ ਮੈਂਬਰੀ ਕਮੇਟੀ ਨੇ ਵੀ ਕੀਤੀ। ਪੰਜ ਮੈਂਬਰੀ ਕਮੇਟੀ ਨੇ ਪੁਨਰ ਸੁਰਜੀਤ akali dal ਦਾ ਗਠਨ ਕਰ ਲਿਆ। ਹੁਣ ਡੱਲਾ ਸਾਹਿਬ, ਸਵਾਲ ਇਹ ਹੈ ਵੀ ਪੁਨਰ ਸੁਰਜੀਤ akali dal ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਕਈ ਕਿਸਮ ਦੀਆਂ ਚਰਚਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਹਾਲਾਂਕਿ giani harpreet singh ਪੁਨਰ ਸੁਰਜੀਤ akali dal ਨੂੰ ਲੀਡ ਤਾਂ ਕਰ ਰਹੇ ਆ, ਪਰ ਖਬਰਾਂ ਇਹ ਨੇ ਵੀ ਇੱਕ ਵਰਕਿੰਗ ਪ੍ਰਧਾਨ ਜਿਹੜਾ ਪੁਨਰ ਸੁਰਜੀਤ akali dal ਨੂੰ ਮਿਲ ਸਕਦਾ, ਇੱਕ ਵਰਕਿੰਗ ਪ੍ਰਧਾਨ ਲਗਾਇਆ ਜਾ ਸਕਦਾ। ਇਹਦੀ ਕੀ ਲੋੜ ਪੈ ਗਈ, ਇਹ ਸਮਝਦੇ ਆ। ਇਹਦੇ ਨਾਲ ਹੀ ਤੁਹਾਤੋਂ ਇਹ ਸਮਝਦੇ ਆ ਵੀ 2027 ਦੇ ਵਿੱਚ ਜਦੋਂ ਤਿੰਨ akali dal, ਤਿੰਨ ਤੋਂ ਵੀ ਵੱਧ akali dal, ਪ੍ਰਮੁੱਖ ਤੌਰ ਤੇ sukhbir badal ਹੋਏ, ਅੰਮ੍ਰਿਤਪਾਲ ਦਾ ਵਾਰਸ punjab ਦੇ ਹੋਇਆ ਤੇ ਪੁਨਰ ਸੁਰਜੀਤ akali dal, ਜਦੋਂ ਇਹ ਲੋਕਾਂ ਦੇ ਵਿੱਚ ਵੋਟ ਮੰਗਣ ਜਾਏਗਾ ਤਾਂ sikh ਵੋਟ ਤਾਂ ਡੱਲਾ ਸਾਹਿਬ ਵੰਡੀ ਜਾਏਗੀ, ਤੇ ਜਦੋਂ sikh ਵੋਟ ਵੰਡੀ ਜਾਏਗੀ ਤੇ ਇਹਦਾ ਫਾਇਦਾ ਫਿਰ ਕਿਹਨੂੰ ਹੋਏਗਾ? ਕਾਂਗਰਸ ਨੂੰ ਹੋਏਗਾ ਜਾਂ ਸੱਤਾਧਾਰੀ ਆਮ ਆਦਮੀ ਪਾਰਟੀ ਨੂੰ ਹੋਏਗਾ? ਇਹ ਦੋ ਮੁੱਖ ਸਵਾਲ ਹੈ, ਇਹਨਾਂ ਤੋਂ ਸ਼ੁਰੂ ਕਰਦੇ ਹਾਂ। ਪਰ ਵਰਕਿੰਗ ਪ੍ਰਧਾਨ ਲਾਉਣ ਦੀ ਕੀ ਲੋੜ ਪੈ ਗਈ ਡੱਲਾ ਸਾਹਿਬ ਪੁਨਰ ਸੁਰਜੀਤ akali dal ਨੂੰ?
ਦੇਖੋ, ਇਸ ਤਰੀਕੇ ਦੀਆਂ ਚਰਚਾਵਾਂ ਆ ਰਹੀਆਂ ਨੇ ਕਿ ਪੁਨਰ ਸੁਰਜੀਤ akali dal ਦੇ ਵਿੱਚ giani harpreet singh, ਇਹ ਸਾਰੇ ਇਹ ਸੋਚ ਰਹੇ ਨੇ ਕਿ ਕਿਉਂ ਨਾ ਇੱਕ ਵਰਕਿੰਗ ਪ੍ਰਧਾਨ ਜਾਂ ਕਾਰਜਕਾਰੀ ਪ੍ਰਧਾਨ ਪਾਰਟੀ ਦੇ ਵਿੱਚ ਲਾ ਲਿਆ ਜਾਵੇ। ਮੈਨੂੰ ਲੱਗਦਾ ਉਹਦੇ ਪਿੱਛੇ ਕਾਰਨ ਇਹ ਹੋ ਸਕਦਾ ਕਿਉਂਕਿ giani harpreet singh ਬਹੁਤ ਵੱਡੇ ਪ੍ਰਚਾਰਕ ਵੀ ਨੇ, ਬੜੇ ਸਿਆਣੇ ਮਨੁੱਖ ਨੇ, ਸਿੱਖੀ ਦੇ ਪ੍ਰਚਾਰਕ ਨੇ ਤੇ ਅਕਸਰ ਦੇਸ਼ ਦੇ ਔਰ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਉਹਨਾਂ ਨੂੰ ਲੋਕ ਵੱਖ-ਵੱਖ ਸਮਾਗਮਾਂ ਦੇ ਵਿੱਚ ਸੱਦਦੇ ਰਹਿੰਦੇ ਨੇ। ਆ ਤੁਸੀਂ ਪਿੱਛੇ ਜੇ ਦੇਖੋ, ਜਦੋਂ ਹੁਣ ਚੋਣਾਂ ਹੋਈਆਂ ਸੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ, ਉਹ ਵੀ ਕੁਝ ਰੁਝੇਵਿਆਂ ਕਰਕੇ ਫਿਰ ਅਮਰੀਕਾ ਚਲੇ ਗਏ ਚੋਣਾਂ ਦੇ ਦਿਨਾਂ ਦੇ ਵਿੱਚ। ਔਰ ਇਹ ਗੱਲ ਬਹੁਤ ਵੱਡਾ ਮੁੱਦਾ ਬਣੀ ਕਿ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਪੁਨਰ ਸੁਰਜੀਤ akali dal ਦੇ ਪ੍ਰਧਾਨ ਨੇ ਪ੍ਰਚਾਰ ਕਿਉਂ ਨਹੀਂ ਕੀਤਾ। ਹਾਲਾਂਕਿ ਜਦੋਂ ਦਾ 11 ਅਗਸਤ ਤੋਂ ਪੁਨਰ ਸੁਰਜੀਤ akali dal ਬਣਿਆ ਹੈ, ਕੁਝ ਗੱਲਾਂ ਪ੍ਰਚਾਰ ਪ੍ਰਸਾਰ ਦੇ ਖੇਤਰ 'ਚ ਇਹਨਾਂ ਤੇ ਨਿੱਤ ਸਵਾਲ ਉੱਠਦੇ ਰਹੇ ਨੇ ਪੁਨਰ ਸੁਰਜੀਤ akali dal ਤੇ। ਲੋਕਾਂ ਦੀ ਪਸੰਦ ਹੈ ਪੁਨਰ ਸੁਰਜੀਤ akali dal, ਅਸੀਂ ਇਸ ਗੱਲ ਨੂੰ ਨਹੀਂ ਨਕਾਰਦੇ। ਪੰਜ ਮੈਂਬਰੀ ਕਮੇਟੀ ਦੀ ਜਿਸ ਤਰ੍ਹਾਂ ਨਾਲ ਭਰਤੀ ਹੋਈ, 15 ਲੱਖ ਲੋਕਾਂ ਦੀਆਂ ਆਸਾਂ ਉਮੀਦਾਂ ਤੋਂ ਬਾਅਦ ਪੁਨਰ ਸੁਰਜੀਤ akali dal ਉਹਨਾਂ ਆਸਾਂ ਉਮੀਦਾਂ ਤੇ ਇਨ ਬਿਨ ਹਾਲੇ ਤੱਕ ਖਰਾ ਨਹੀਂ ਉਤਰ ਪਾ ਰਿਹਾ। ਕਿਉਂਕਿ ਦੇਖੋ, ਮੇਰਾ ਇਹ ਮੰਨਣਾ ਹੈ ਕਿ ਜਦੋਂ ਤੁਸੀਂ ਇੱਕ ਪਾਸੇ ਤੁਹਾਡੀ ਸਿਧਾਂਤਕ ਔਰ ਸਿਆਸੀ ਲੜਾਈ sukhbir singh badal ਦੇ ਨਾਲ ਹੈ, ਤਰਨ ਤਾਰਨ ਚ sukhbir singh badal ਵੱਡੀਆਂ ਵੱਡੀਆਂ ਰੈਲੀਆਂ ਕਰਦਾ ਰਿਹਾ। ਤਰਨ ਤਾਰਨ ਦੀਆਂ ਚੋਣਾਂ 'ਚ ਪੁਨਰ ਸੁਰਜੀਤ akali dal ਨੇ ਆਪਣੇ ਪੱਧਰ ਤੇ ਕੋਈ ਵੱਡੀ ਜਾਂ ਸੰਯੁਕਤ ਰੈਲੀ ਨਹੀਂ ਕੀਤੀ। ਨਵੇਂ giani harpreet singh ਪ੍ਰਧਾਨ ਬਣਨ ਤੋਂ ਬਾਅਦ ਕੋਈ ਬਹੁਤ ਵੱਡੀਆਂ ਰੈਲੀਆਂ ਨਹੀਂ ਕੀਤੀਆਂ ਗਈਆਂ। ਜਦੋਂ ਤੱਕ ਭਰਤੀ ਚੱਲ ਰਹੀ ਸੀ ਪੰਜ ਮੈਂਬਰੀ ਕਮੇਟੀ ਦੀ, ਸੰਦੀਪ ਜੀ, ਤੁਸੀਂ ਵੇਖੋ punjab 'ਚ ਕਿਤੇ ਵੀ ਇਕੱਠ ਹੁੰਦੇ ਸੀ, ਭਾਵੇਂ ਮੈਰਿਜ ਪੈਲੇਸ ਹੁੰਦੇ ਸੀ, ਉਹ ਰੈਲੀਆਂ ਬਣ ਜਾਂਦੀਆਂ ਸੀ ਪੰਜ ਮੈਂਬਰੀ ਕਮੇਟੀ ਦੀਆਂ ਜਿਹੜੀਆਂ ਭਰਤੀ ਮੀਟਿੰਗਾਂ ਨੇ।
ਬਿਲਕੁਲ।
ਪਰ ਭਰਤੀ ਹੋਣ ਤੋਂ ਬਾਅਦ, ਪੁਨਰ ਸੁਰਜੀਤ akali dal ਬਣਨ ਤੋਂ ਬਾਅਦ ਇਹ ਵੱਡੀਆਂ ਵੱਡੀਆਂ ਰੈਲੀਆਂ, ਵੱਡੀਆਂ ਵੱਡੀਆਂ ਮੀਟਿੰਗਾਂ ਪੁਨਰ ਸੁਰਜੀਤ akali dal ਦੇ ਲੀਡਰ ਕਿਉਂ ਨਹੀਂ ਕਰ ਰਹੇ? ਦੇਖੋ, ਅਗਰ punjab ਦੀ politics ਬਦਲਣੀ ਹੈ, ਪ੍ਰਕਾਸ਼ singh badal ਰੈਲੀਆਂ ਨਾਲ punjab ਦੀ politics ਬਦਲਦੇ ਸੀ, sukhbir badal ਨੇ ਵੀ ਰੈਲੀਆਂ ਨਾਲ punjab ਦੀ politics ਬਦਲੀ ਹੈ।
ਬਿਲਕੁਲ।
ਹੁਣ ਭਾਵੇਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ 'ਚ sukhbir badal ਦਾ akali dal ਤੀਜੇ ਨੰਬਰ ਤੇ ਹੈ, ਪਰ ਬਹੁਤ ਰੈਲੀਆਂ ਕੀਤੀਆਂ sukhbir badal ਨੇ, ਵੱਡੇ ਵੱਡੇ ਰੋਡ ਸ਼ੋਅ ਕੀਤੇ।
ਔਰ ਸੋਸ਼ਲ ਮੀਡੀਆ ਤੇ ਵੀ ਕਾਫੀ ਪ੍ਰਚਾਰ ਕਰਦੇ ਆ।
ਹਾਂ, ਸੋਸ਼ਲ ਮੀਡੀਆ ਤੇ ਤਾਂ ਚਲੋ sukhbir singh badal, ਕਿਉਂਕਿ ਸੋਸ਼ਲ ਮੀਡੀਆ ਬਹੁਤ ਵੱਡਾ ਹੈ ਉਹਨਾਂ ਦਾ, sukhbir badal, ਸੋ ਕਈ ਚੈਨਲਾਂ ਦਾ ਨਾਮ ਲੱਗਦਾ sukhbir badal ਦੇ ਨਾਲ ਵੀ ਉਹ ਮਦਦਗਾਰ ਨੇ ਉਹਦੇ। ਮੀਡੀਆ ਦੀ ਕਮੀ ਨਹੀਂ sukhbir badal ਨੂੰ, ਪਰ ਗੱਲ ਇਕੱਲੀ ਮੀਡੀਆ ਨਾਲ ਵੀ ਨਹੀਂ ਬਣਦੀ। ਗੱਲ ਆਮ ਲੋਕਾਂ ਦੇ ਵਿੱਚ ਕਿਸੇ ਲੀਡਰ ਦੇ ਪ੍ਰਤੀ ਕਿਸ ਤਰ੍ਹਾਂ ਦੀ ਭਾਵਨਾ ਹੈ, ਉਹ ਮਹੱਤਵਪੂਰਨ ਰਹਿੰਦੀ ਹੈ। ਹੁਣ giani harpreet singh ਦੇ ਪ੍ਰਤੀ ਤਾਂ ਐਡੀ ਲੋਕਾਂ ਦੇ ਵਿੱਚ ਮੁਹੱਬਤ ਹੈ, ਐਡਾ ਸਤਿਕਾਰ ਹੈ giani harpreet singh ਦੇ ਪ੍ਰਤੀ, ਜਿਸ ਤਰੀਕੇ ਨਾਲ ਉਹ ਹਟਾਏ ਗਏ ਜਾਂ ਜਿਹੜਾ ਉਹਨਾਂ ਦਾ ਸੇਵਾ ਕਾਲ ਰਿਹਾ, ਜਿਸ ਤਰ੍ਹਾਂ ਦੇ ਉਹਨਾਂ ਨੇ ਫੈਸਲੇ ਲਏ। ਪਰ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਪੁਨਰ ਸੁਰਜੀਤ akali dal ਦੀ ਹੋਰ ਲੀਡਰਸ਼ਿਪ ਹੈ, ਉਹਦੇ ਲਈ ਵੀ ਇਹ ਲਾਜ਼ਮੀ ਹੈ, ਲੀਡਰਸ਼ਿਪ ਦੇ ਲਈ ਵੀ, ਕਿ ਉਹ ਵੀ ਹੁਣ ਸੰਗਠਿਤ ਹੋ ਕੇ giani harpreet singh ਦੇ ਨਾਲ ਆ ਕੇ ਖੜਨ। ਦੇਖੋ, giani harpreet singh political ਵਿਅਕਤੀ ਨਹੀਂ ਨੇ, ਉਹ ਪਹਿਲੀ ਵਾਰੀ ਪੁਨਰ ਸੁਰਜੀਤ akali dal ਦੇ ਪ੍ਰਧਾਨ ਬਣੇ ਨੇ। ਇਸ ਤੋਂ ਪਹਿਲਾਂ ਉਹਨਾਂ ਨੇ ਧਾਰਮਿਕ ਜ਼ਿੰਮੇਵਾਰੀਆਂ ਨਿਭਾਈਆਂ ਨੇ। ਸ਼ਾਇਦ ਇਹ ਵੀ ਇੱਕ ਕਾਰਨ ਹੈ ਕਿ ਇਹ ਗੱਲ ਤੁਰੀ ਹੈ, ਪਾਰਟੀ ਦੇ ਅੰਦਰ ਚਰਚਾ ਤੁਰੀ ਹੈ ਕਿ ਅਸੀਂ ਐਕਟਿੰਗ ਪ੍ਰਧਾਨ ਜਾਂ ਕੋਈ ਕਾਰਜਕਾਰੀ ਪ੍ਰਧਾਨ ਜਾਂ ਵਰਕਿੰਗ ਪ੍ਰਧਾਨ, ਅਸੀਂ ਕਿਸੇ ਨੂੰ ਵੀ giani harpreet singh ਦੇ ਨਾਲ ਇੱਕ ਅਸਿਸਟੈਂਟ ਦੇ ਤੌਰ ਤੇ ਕਹਿ ਲਈਏ ਆਪਾਂ, ਪ੍ਰਧਾਨ ਦੇ ਨਾਲ ਸਹਾਇਕ ਦੇ ਤੌਰ ਤੇ ਅਸੀਂ ਕਿਸੇ ਦੀ ਨਿਯੁਕਤੀ ਕਰ ਲਈਏ ਤਾਂ ਕਿ ਸਰਗਰਮੀ ਜਿਹੜੀ ਆ ਪਾਰਟੀ ਦੀ ਉਹ ਕਮਜ਼ੋਰ ਨਾ ਹੋਵੇ। ਦੇਖੋ, ਅਗਰ giani harpreet singh ਪ੍ਰਚਾਰ ਕਰਦੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਮੈਂਬਰਾਂ 'ਚ ਇਕੱਲੇ giani harpreet singh ਨਹੀਂ, ਸਾਰੇ ਲੀਡਰ ਇਕੱਠੇ ਹੋ ਕੇ ਅਗਰ ਪ੍ਰਚਾਰ ਕਰਦੇ, ਪ੍ਰੈਸ ਕਾਨਫਰੰਸਾਂ ਕਰਦੇ, ਉਹਦੇ ਨਾਲ ਸੀਟਾਂ ਆਜ਼ਾਦ ਵਾਲਿਆਂ ਦੀ ਗਿਣਤੀ ਵੱਧ ਜਾਣੀ ਸੀ। ਹੁਣ ਪਰਮਿੰਦਰ
ਉਹਦੇ ਨਾਲ ਡੱਲਾ ਸਾਹਿਬ ਤਰਨ ਤਾਰਨ ਦੇ ਰਿਜ਼ਲਟ ਤੇ ਵੀ ਹੋਰ ਫਰਕ ਪੈਣਾ ਸੀ।
ਫਰਕ ਪੈਣਾ ਸੀ। ਉਦੋਂ ਵੀ ਇਹਨਾਂ ਨੇ ਕੋਈ ਬਹੁਤ ਸਾਂਝੀਆਂ ਰੈਲੀਆਂ ਨਹੀਂ ਕੀਤੀਆਂ, ਕੱਲੇ-ਕੱਲੇ ਆਪਣੇ ਆਪਣੇ ਪ੍ਰੋਗਰਾਮ ਜ਼ਰੂਰ ਦਿੱਤੇ ਸਾਰੀਆਂ ਪਾਰਟੀਆਂ ਨੇ।
ਬਿਲਕੁਲ।
ਦੇਖੋ, 2 ਦਸੰਬਰ ਦਾ ਜਿਹੜਾ ਹੁਕਮਨਾਮਾ ਸੀ, ਉਂਝ ਤਾਂ ਉਹ ਹੁਕਮਨਾਮਾ ਆਪਸੀ ਏਕਤਾ ਦਾ ਸੀ, ਇਕੱਠੇ ਹੋਣ ਦਾ। ਠੀਕ ਹੈ, ਪਾਰਟੀਆਂ ਦੋ ਬਣ ਗਈਆਂ ਹੁਣ, shiromani akali dal ਵੱਖਰਾ ਹੈ ਤੇ ਇੱਧਰ ਪੁਨਰ ਸੁਰਜੀਤ akali dal ਬਣ ਗਿਆ, ਕਿਉਂਕਿ ਹੁਣ ਤੱਕ ਤਾਂ ਇਹ ਆਪਣੇ ਆਪ ਨੂੰ akali dal ਹੀ ਕਹਿ ਰਹੇ ਸੀ। ਹੁਣ ਜਦੋਂ ਇਹ ਦਾਅਵਾ ਕੀਤਾ giani harpreet singh ਨੇ ਕਿ ਅਸੀਂ ਚੋਣ ਕਮਿਸ਼ਨ ਨੂੰ ਜਾਂ ਰਜਿਸਟ੍ਰੇਸ਼ਨ ਵਾਲੀ ਅਥਾਰਟੀ ਨੂੰ ਅਸੀਂ ਇਹ ਕਹਿ ਦਿੱਤਾ ਵੀ ਅਸੀਂ ਵੀ ਪਾਰਟੀ ਰਜਿਸਟਰ ਕਰਾਉਣ ਲੱਗੇ ਹਾਂ, ਤੇ ਜਦੋਂ ਹੁਣ ਪਾਰਟੀ ਰਜਿਸਟਰ ਕਰਾਉਣ ਲੱਗੇ ਨੇ, ਹੋ ਸਕਦਾ ਨਾਮ ਫੇਰ ਬਦਲੇ, ਨਾਮ ਪੁਨਰ ਸੁਰਜੀਤ akali dal ਦੀ ਬਜਾਏ ਹੋ ਸਕਦਾ ਹੈ ਕੋਈ ਨਾਮ ਹੋਰ ਆ ਜੇ, ਕਿਉਂਕਿ 3 ਨਾਮ ਭੇਜਣੇ ਪੈਂਦੇ ਨੇ ਘੱਟੋ ਘੱਟ ਜਦੋਂ ਜਿਹੜੀ ਰਜਿਸਟ੍ਰੇਸ਼ਨ ਵਾਲੀ ਅਥਾਰਟੀ ਹੈ। ਸੋ ਉਹ ਅਥਾਰਟੀ ਜਿਹਨੇ ਪੋਲੀਟੀਕਲ ਪਾਰਟੀ ਦੇ ਤੌਰ ਤੇ ਮਾਨਤਾ ਦੇਣੀ ਹੈ, ਹੋ ਸਕਦਾ ਉਹ ਨਵਾਂ ਨਾਮ ਦਵੇ। ਇਸ ਕਰਕੇ ਚੈਲੰਜ ਹੈਗੇ ਨੇ ਹਜੇ ਪੁਨਰ ਸੁਰਜੀਤ akali dal ਦੇ ਅੱਗੇ। ਇਹ ਗੱਲ ਤਾਂ ਤੈਅ ਹੋ ਗਈ ਕਿ giani harpreet singh ਅਸਤੀਫਾ ਨਹੀਂ ਦੇਣਗੇ, ਕਿਉਂਕਿ ਉਹਨਾਂ ਨੇ ਸੰਕੇਤਕ ਗੱਲ ਕੀਤੀ ਸੀ, ਇਹ ਬਹੁਤ ਵੱਡਾ ਮੁੱਦਾ ਬਣ ਗਿਆ, ਜਿਸ ਤੋਂ ਬਾਅਦ ਬਹੁਤ ਸਾਰੇ ਲੀਡਰ giani harpreet singh ਨੂੰ ਇਹ ਕਹਿ ਰਹੇ ਨੇ ਕਿ ਤੁਸੀਂ ਬਤੌਰ ਪ੍ਰਧਾਨ ਸਰਗਰਮ ਰਹੋ, ਅਸੀਂ ਨਹੀਂ ਚਾਹੁੰਦੇ ਤੁਸੀਂ ਅਸਤੀਫਾ ਦਿਓ। ਇਹਦਾ ਮਤਲਬ ਹੈ giani harpreet singh ਦੇ ਅਸਤੀਫੇ ਵਾਲੀ ਗੱਲ ਤਾਂ ਹੁਣ ਅਸੀਂ ਖਤਮ ਸਮਝੀਏ। ਹੁਣ ਗੱਲ ਇਹ ਹੈ ਕਿ giani harpreet singh ਨੂੰ ਤਕੜਾ ਕਰਨ ਦੇ ਲਈ ਨਾਲ ਉਹਨਾਂ ਨੂੰ ਸਹਾਇਕ ਦੇ ਤੌਰ ਤੇ ਜਾਂ ਸਹਾਇਤਾ ਦੇ ਤੌਰ ਤੇ ਜਾਂ ਉਹਨਾਂ ਦੀ ਤਾਕਤ ਵਧਾਉਣ ਦੇ ਲਈ ਨਾਲ ਆਪਾਂ ਵਰਕਿੰਗ ਪ੍ਰਧਾਨ ਜਾਂ ਕਾਰਜਕਾਰੀ ਪ੍ਰਧਾਨ ਕਿਹਨੂੰ ਲਾਇਆ ਜਾਵੇ।
ਜੀ
ਹੁਣ ਸੰਦੀਪ ਜੀ, ਇਹਦੇ ਉੱਪਰ ਗੱਲ ਹੈ ਜਿਹੜੀ ਉਹ ਅੱਗੇ ਵਧੀ ਹੋਈ ਹੈ ਮੈਨੂੰ ਲੱਗਦਾ ਪਾਰਟੀ 'ਚ, ਹਾਲਾਂਕਿ ਪਾਰਟੀ ਅਫੀਸ਼ੀਅਲੀ ਕਨਫਰਮ ਨਹੀਂ ਕਰ ਰਹੀ, ਪਰ ਗੱਲਾਂ ਤੌਰ ਤੇ ਨਿਕਲ ਰਹੀਆਂ।
ਜੀ। ਪਰ ਡੱਲਾ ਸਾਹਿਬ, ਸਵਾਲ ਇਹੀ ਹੈ ਨਾ ਵੀ ਜਦੋਂ giani harpreet singh ਹੁਣਾਂ ਨੂੰ ਪ੍ਰਧਾਨ ਬਣਾਇਆ ਗਿਆ, ਉਸ ਵਕਤ ਪੂਰਾ ਜਿਹੜਾ ਇੱਕ ਜੋਸ਼ ਸੀਗਾ ਪੂਰੀ ਪਾਰਟੀ ਦੇ ਵਿੱਚ, ਹੌਲੀ ਹੌਲੀ ਜਿੱਦਾਂ ਸਮਾਂ ਨਿਕਲਦਾ ਗਿਆ ਉਹ ਜੋਸ਼ ਵੀ ਠੰਡਾ ਪੈਂਦਾ ਗਿਆ ਤੇ ਜਿਹਦਾ ਸਾਨੂੰ ਨਤੀਜਾ ਤਰਨਤਾਰਨ 'ਚ ਵੀ ਦੇਖਣਾ ਪਿਆ ਤੇ ਬਲਾਕ ਸੰਮਤੀ ਦੀਆਂ ਚੋਣਾਂ 'ਚ ਵੀ ਦੇਖਣਾ ਪਿਆ। ਹੁਣ ਸਵਾਲ ਇਹ ਆ ਵੀ ਜੇ ਵਰਕਿੰਗ ਪ੍ਰਧਾਨ ਲਗਾਏ ਜਾਂਦੇ ਆ, ਕੀ ਉਹ ਪਾਰਟੀ ਦਾ ਲੈਵਲ ਉੱਪਰ ਚੁੱਕਣਗੇ? ਕੀ ਸਰਗਰਮੀਆਂ ਜਿਹੜੀਆਂ ਉਹ ਵਧਣਗੀਆਂ? ਕੀ ਰੈਲੀਆਂ ਹੋਣਗੀਆਂ ਜਿੱਦਾਂ ਇੱਕ ਪੋਲੀਟੀਕਲ ਪਾਰਟੀ ਕਰਦੀ ਆ? ਇਹ ਹਾਲੇ ਤੱਕ ਪੋਲੀਟੀਕਲ ਪਾਰਟੀ ਦੇ ਤੌਰ ਤੇ ਤੇ ਵਿਚਰ ਹੀ ਨਹੀਂ ਰਹੇ।
ਹਾਂ, ਮੈਨੂੰ ਲੱਗਦਾ ਹੈ ਕਿਉਂਕਿ ਗੱਲ ਉਹੀ ਹੈ ਵੀ giani harpreet singh ਧਾਰਮਿਕ ਸ਼ਖਸੀਅਤ ਦੇ ਤੌਰ ਤੇ ਬੜੇ ਸਮਰੱਥ ਰਹੇ ਨੇ। ਬਤੌਰ ਪੋਲੀਟੀਕਲ ਲੀਡਰ ਉਹਨਾਂ ਦਾ ਵੀ ਪਹਿਲਾ ਤਜਰਬਾ ਹੈ। ਔਰ ਜਿਹੜੇ ਜ਼ਿਆਦਾਤਰ ਲੀਡਰ ਨਾਲ ਨੇ, ਬੜੇ ਤਜਰਬੇਕਾਰ ਨੇ, ਭਾਵੇਂ ਪਰਮਿੰਦਰ ਢੀਂਡਸਾ ਹੈ, ਭਾਵੇਂ ਸੁਰਜੀਤ ਸਿੰਘ ਰੱਖੜਾ ਨੇ, ਭਾਵੇਂ ਪ੍ਰੋਫੈਸਰ ਚੰਦੂ ਮਾਜਰਾ ਨੇ, ਬੀਬੀ ਜਗੀਰ ਕੌਰ ਨੇ, ਇਹ ਤਾਂ ਉਹ ਸਾਰੇ ਲੋਕ ਨੇ ਜਿਹੜੇ ਇਕਬਾਲ ਸਿੰਘ ਝੂੰਦਾ ਨੇ, ਜਿਹੜੇ ਐਮਪੀ, ਐਮਐਲਏ, ਮੰਤਰੀ ਸਾਰਾ ਕੁਝ ਰਹੇ ਨੇ।
ਇਕਬਾਲ ਸਿੰਘ ਝੂੰਦਾ ਨੇ,
ਇਹਨਾਂ ਨੇ ਆਪ ਵੱਡੀਆਂ ਵੱਡੀਆਂ ਲੱਖਾਂ ਦੀਆਂ ਰੈਲੀਆਂ ਕੀਤੀਆਂ ਨੇ ਆਪਣੀ ਜ਼ਿੰਦਗੀ 'ਚ। ਮੈਨੂੰ ਲੱਗਦਾ ਪੁਨਰ ਸੁਰਜੀਤ ਅਕਾਲੀ ਦਲ ਨੂੰ ਇਹ ਤਹੱਈਆ ਕਰਨਾ ਪੈਣਾ ਲੀਡਰਸ਼ਿਪ ਨੂੰ ਕਿ ਅਸੀਂ ਵੱਡੀਆਂ ਵੱਡੀਆਂ ਰੈਲੀਆਂ ਕਰੀਏ।
ਪਰ ਅੱਛਾ ਡੱਲਾ ਸਾਹਿਬ, ਇਹ ਸਭ ਦੇ ਵਿੱਚ ਕਿਹੜੇ ਨਾਮ ਤੁਹਾਨੂੰ ਲੱਗਦੇ ਆ ਸੰਭਾਵੀ ਹੋ ਸਕਦੇ ਆ ਜਿਨ੍ਹਾਂ ਨੂੰ ਕਾਰਜਕਾਰੀ ਪ੍ਰਧਾਨ, ਵਰਕਿੰਗ ਪ੍ਰਧਾਨ ਜਾਂ ਸਹਾਇਕ ਜਿੱਦਾਂ ਤੁਸੀਂ ਕਹਿ ਰਹੇ ਹੋ ਉਹ ਲਗਾਇਆ ਜਾ ਸਕਦਾ, ਕੋਈ ਨਾਮ?
ਦੇਖੋ, ਜੇ ਤੁਸੀਂ ਮੇਰੀ ਰਾਏ ਪੁੱਛਦੇ ਹੋ ਸੰਦੀਪ ਜੀ, ਵੈਸੇ ਦੇਖੋ ਫੈਸਲਾ ਤਾਂ ਪਾਰਟੀ ਨੇ ਕਰਨਾ ਉਹਨਾਂ ਦੀ, ਪਰ ਮੈਨੂੰ ਲੱਗਦਾ ਹੈ ਕਿ ਨੰਬਰ 1 ਤੇ ਜਿਹੜੇ ਅਗਰ ਸਹਿਮਤ ਹੋਣ ਸਾਰੇ ਲੀਡਰ, ਮੈਨੂੰ ਲੱਗਦਾ ਮਨਪ੍ਰੀਤ ਇਆਲੀ ਤੋਂ ਸ਼ੁਰੂ ਕੀਤੀ ਜਾ ਸਕਦੀ ਹੈ ਗੱਲ, ਕਿਉਂਕਿ ਉਹ ਅਕਾਲੀ ਦਲ ਦੇ ਵਿਧਾਇਕ ਦਲ ਦੇ ਲੀਡਰ ਨੇ ਵਿਧਾਨ ਸਭਾ ਦੇ ਵਿੱਚ। ਮਨਪ੍ਰੀਤ ਇਆਲੀ ਅਗਰ ਉਹ ਮੰਨ ਜਾਣ ਤੇ ਮਨਪ੍ਰੀਤ ਇਆਲੀ ਕਾਰਜਕਾਰੀ ਜਾਂ ਵਰਕਿੰਗ ਪ੍ਰਧਾਨ ਦੇ ਤੌਰ ਦੇ ਉੱਤੇ ਸੰਗਠਿਤ ਕਰ ਸਕਦੇ ਨੇ ਪੂਰੇ ਪੰਜਾਬ ਦੇ ਵਿੱਚ। ਅਗਰ ਮਨਪ੍ਰੀਤ ਇਆਲੀ ਤੇ ਨਹੀਂ ਸਹਿਮਤੀ ਬਣਦੀ ਜਾਂ ਮਨਪ੍ਰੀਤ ਇਆਲੀ ਆਪ ਤਿਆਰ ਨਹੀਂ ਹੁੰਦੇ ਤੇ ਫਿਰ ਇਕਬਾਲ ਸਿੰਘ ਝੂੰਦਾ ਸਾਹਿਬ ਨੇ, ਝੂੰਦਾ ਕਮੇਟੀ ਦੀਆਂ ਸਿਫਾਰਸ਼ਾਂ ਨੇ ਅਕਾਲੀ ਦਲ ਨੂੰ ਬਦਲਣ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਨੇ ਔਰ ਇਕਬਾਲ ਸਿੰਘ ਝੂੰਦਾ ਸਾਹਿਬ, ਮਨਪ੍ਰੀਤ ਇਆਲੀ ਹੋ ਗਏ ਔਰ ਜਿਹੜੇ ਸੰਤਾ ਸਿੰਘ ਉਮੈਦਪੁਰੀ ਹੋ ਗਏ, ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਪੰਜ ਮੈਂਬਰੀ ਕਮੇਟੀ ਵੇਲੇ ਵੀ ਦਿਨ ਰਾਤ ਇੱਕ ਕੀਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਕਈ ਜਗ੍ਹਾ ਇਹ ਜਾਂਦੇ ਸੀ ਤੇ ਲੋਕ ਇਹਨਾਂ ਤੇ ਫੁੱਲ ਸੁੱਟਦੇ ਸੀ। ਇਹ ਸਾਰੇ ਬੜੇ ਸਮਰੱਥ ਲੀਡਰ ਨੇ, ਚੇਅਰਮੈਨ ਰਹਿ ਚੁੱਕੇ ਨੇ ਸੰਤਾ ਸਿੰਘ ਉਮੈਦਪੁਰੀ punjab ਸਬਆਰਡੀਨੇਟ ਸਰਵਿਸ ਜਿਹੜਾ ਬੋਰਡ ਹੈ। ਔਰ ਜਿਹੜੀਆਂ ਇੰਟਰਵਿਊਜ਼ ਖਤਮ ਹੋਈਆਂ ਸੀ, ਮੈਂ ਤੁਹਾਨੂੰ ਇਹ ਵੀ ਅੱਜ ਦੱਸਦਾ ਸੰਦੀਪ ਜੀ, ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕਰ ਲਿਆ ਸੀ ਕਿ ਅਸੀਂ ਹੁਣ ਇੰਟਰਵਿਊਜ਼ ਨਹੀਂ ਲਿਆ ਕਰਨੀਆਂ ਤੇ ਮੈਰਿਟ ਦੇ ਉੱਤੇ ਭਰਤੀ ਹੋਏਗੀ, ਉਹ ਫੈਸਲੇ ਵੱਡੇ ਪੱਧਰ ਤੇ ਲਾਗੂ ਕੀਤੇ ਸੀ ਸੰਤਾ ਸਿੰਘ ਉਮੈਦਪੁਰੀ ਔਰ ਇਹਨਾਂ ਦੇ ਨਾਲ ਅਕਾਲੀ ਦਲ ਦੇ ਆਗੂ ਰਹੇ ਨੇ ਜੀਵਨ ਧਵਨ ਔਰ ਹੋਰ ਵੀ ਕਈ ਮੈਂਬਰ ਸੀ। ਇਹਨਾਂ ਦੇ ਕਾਰਜਕਾਲ ਦੇ ਵਿੱਚ ਇਹ ਵੱਡੇ ਤੌਰ ਤੇ ਫੈਸਲੇ ਹੋਏ ਸੀ ਕਿ ਪੰਜਾਬ 'ਚ ਬਿਨਾਂ ਇੰਟਰਵਿਊ ਤੋਂ ਅਸੀਂ ਮੈਰਿਟ ਦੇ ਆਧਾਰ ਤੇ ਭਰਤੀ ਕਰਾਂਗੇ। ਔਰ ਤੁਸੀਂ ਵੇਖੋ, ਜਿਹੜਾ ਪਿਛਲਾ ਕਾਰਜਕਾਲ ਸੀ 2012 ਤੋਂ 17 ਵਾਲਾ shiromani akali ਦਲ ਦਾ, ਇਹਨਾਂ ਨੇ ਜਿੰਨੀਆਂ ਵੀ ਸਰਕਾਰੀ ਨੌਕਰੀਆਂ ਦਿੱਤੀਆਂ ਕਿਸੇ ਤੇ ਰੌਲਾ ਨਹੀਂ ਪਿਆ, ਕਿਸੇ ਤੇ ਰੌਲਾ ਨਹੀਂ ਪਿਆ। ਹਾਲਾਂਕਿ ਅੱਜ bhagwant mann ਇਹ ਦਾਅਵਾ ਕਰ ਰਹੇ ਨੇ ਕਿ ਅਸੀਂ ਜਿਹੜੀਆਂ ਨੌਕਰੀਆਂ ਦੇ ਰਹੇ ਹਾਂ ਕੋਈ ਕਰਪਸ਼ਨ ਨਹੀਂ, ਕਿਸੇ ਤੋਂ, ਕਿਸੇ ਦੇ ਧੀ ਪੁੱਤ ਤੋਂ ਕੋਈ ਪੈਸਾ ਨਹੀਂ ਲੈਂਦਾ। ਅਸਲ 'ਚ ਇਹ ਸੰਤਾ ਸਿੰਘ ਉਮੈਦਪੁਰੀ ਔਰ ਜੀਵਨ ਧਵਨ ਔਰ ਹੋਰ ਮੈਂਬਰ ਸੀ 4-5, ਉਹਨਾਂ ਦੇ ਵੇਲੇ ਹੀ ਸ਼ੁਰੂ ਹੋ ਚੁੱਕਿਆ ਸੀ ਇਹ ਕੰਮ। bhagwant mann ਨੇ ਵੀ ਠੀਕ ਹੈ ਇਸ ਵੇਲੇ ਵੀ ਕਰਪਸ਼ਨ ਨਹੀਂ ਹੋਈ, ਪਰ ਇਹ ਨਹੀਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਹੀ ਇਹ ਬਦਲਾਅ ਆਇਆ ਵੀ ਜਿਹੜੀਆਂ ਸਰਕਾਰੀ ਭਰਤੀਆਂ ਨੇ ਉਹਨਾਂ ਦੇ ਵਿੱਚ ਹੁਣ ਕਰਪਸ਼ਨ ਦੀ ਗੁੰਜਾਇਸ਼ ਨਹੀਂ। ਇਹ ਸੰਤਾ ਸਿੰਘ ਉਮੈਦਪੁਰੀ ਔਰ ਜੀਵਨ ਧਵਨ, ਇਹਨਾਂ ਨੂੰ ਬਹੁਤ ਵੱਡੀ ਭੂਮਿਕਾ ਰਹੀ ਹੈ ਇਹਨਾਂ ਦੋਵਾਂ ਦੀ ਉਸ ਵੇਲੇ ਦੀ ਸਰਕਾਰ। ਸੋ ਇਸੇ ਤਰ੍ਹਾਂ ਇਕਬਾਲ ਸਿੰਘ ਝੂੰਦਾ, ਉਹਨਾਂ ਨੂੰ ਅਸੀਂ ਜਾਣਦੇ ਹਾਂ ਬੜੀ ਚੰਗੀ ਤਰ੍ਹਾਂ ਕਿ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਦੀ ਭਰਤੀ 'ਚ ਕਿੱਡੀ ਵੱਡੀ ਭੂਮਿਕਾ ਅਦਾ ਕੀਤੀ।
ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਾਂ ਤਾਂ ਫਿਰ ਇਕਬਾਲ ਸਿੰਘ ਝੂੰਦਾ ਸਾਹਿਬ ਹੋ ਜਾਣ। ਹਾਂ, ਇਹਨਾਂ ਤੋਂ ਬਾਅਦ ਫਿਰ ਪਰਮਿੰਦਰ ਢੀਂਡਸਾ ਦਾ ਨਾਮ ਵੀ ਆਉਂਦਾ। ਅਸਲ 'ਚ
ਗੁਰਪ੍ਰਤਾਪ ਵਡਾਲਾ ਵੀ ਅੱਛੇ ਆਗੂ ਨੇ।
ਸੰਦੀਪ ਜੀ, ਪਰਮਿੰਦਰ ਢੀਂਡਸਾ ਨੇ ਵੀ ਕਦੀ ਸੰਗਠਨ 'ਚ ਕੰਮ ਨਹੀਂ ਕੀਤਾ ਜ਼ਿਆਦਾ। ਪਰਮਿੰਦਰ ਢੀਂਡਸਾ ਪਹਿਲੀ ਵਾਰ ਦਾ ਐਮਐਲਏ ਬਣਿਆ, ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਸੀ। ਜਿਵੇਂ ਬਿਕਰਮ ਮਜੀਠੀਆ ਪਹਿਲੀ ਵਾਰੀ ਜਿੱਤਿਆ ਤੇ ਠਾਹ ਮੰਤਰੀ, ਇਸੇ ਤਰ੍ਹਾਂ ਪਰਮਿੰਦਰ ਸਿੰਘ ਢੀਂਡਸਾ ਪਹਿਲੀ ਵਾਰੀ ਜਿੱਤੇ ਤੇ ਸਿੱਧੇ ਹੀ ਖਜ਼ਾਨਾ ਮੰਤਰੀ ਪੰਜਾਬ ਦੇ। ਸੋ ਇਸ ਕਰਕੇ ਪਰਮਿੰਦਰ ਸਿੰਘ ਢੀਂਡਸਾ ਨੇ ਉਸ ਪੱਧਰ ਤੇ ਪੰਜਾਬ ਦੀ ਸਿਆਸਤ 'ਚ ਬਤੌਰ ਕਿਸੇ ਪੋਲੀਟੀਕਲ ਪਾਰਟੀ ਦੇ ਅਹੁਦੇਦਾਰ ਕੋਈ ਬਹੁਤਾ ਵੱਡਾ ਸੰਘਰਸ਼ ਨਹੀਂ ਕੀਤਾ। ਠੀਕ ਹੈ, ਹਲਕਾ ਲਹਿਰਾ ਗਾਗਾ ਔਰ ਉਹਨਾਂ ਇਲਾਕਿਆਂ ਦੇ ਵਿੱਚ ਉਹ ਸਰਗਰਮ ਰਹੇ ਨੇ। ਜਦੋਂ ਸੁਖਦੇਵ ਸਿੰਘ ਢੀਂਡਸਾ ਸਾਹਿਬ ਰਾਜ ਸਭਾ 'ਚ ਸੀ ਜਾਂ ਬੜੇ ਸਰਗਰਮ ਸੀ, ਤੇ ਉਦੋਂ ਪਰਮਿੰਦਰ ਢੀਂਡਸਾ ਬਚਪਨ ਤੋਂ ਹੀ ਉਹਨਾਂ ਦੇ ਨਾਲ ਰਿਹਾ ਪਰਿਵਾਰ ਦੇ। ਪਰ ਇੱਕ ਗੱਲ ਹੁੰਦੀ ਹੈ ਤਜਰਬਾ। ਸਕੂਟਰ ਮੋਟਰਸਾਈਕਲ ਬੱਚੇ ਛੋਟੀ ਉਮਰ 'ਚ ਚਲਾਉਣ ਲੱਗ ਜਾਂਦੇ ਨੇ, ਪਰ ਜਦੋਂ ਉਹਨਾਂ ਦਾ ਲਾਇਸੈਂਸ ਬਣ ਜਾਂਦਾ ਹੈ, ਅਸੀਂ ਫੇਰ ਬਾਜ਼ਾਰ ਉਹਨਾਂ ਨੂੰ ਜਾਣ ਦਿੰਦੇ ਹਾਂ। ਇਸੇ ਤਰ੍ਹਾਂ ਪਰਮਿੰਦਰ ਸਿੰਘ ਢੀਂਡਸਾ ਨੇ ਮੰਤਰੀ ਦਾ ਤਜਰਬਾ ਤਾਂ ਕਰ ਲਿਆ, ਜਨਰਲ ਸਕੱਤਰ ਦੇ ਤੌਰ ਤੇ, ਐਕਟਿੰਗ ਪ੍ਰਧਾਨ ਦੇ ਤੌਰ ਤੇ ਉਹਨਾਂ ਕੋਲੇ ਕੋਈ ਲੰਮਾ ਚੌੜਾ ਤਜਰਬਾ ਨਹੀਂ ਹੈ। ਮੇਰੇ ਕਹਿਣ ਦਾ ਮਤਲਬ ਇਹ ਸੀ, ਮਨਪ੍ਰੀਤ ਇਆਲੀ ਹੁਣ ਵਿਧਾਇਕ ਦਲ ਦਾ ਲੀਡਰ ਹੈ, akali dal ਦਾ ਸੰਗਠਨ 'ਚ ਬਹੁਤ ਵਾਰੀ ਕੰਮ ਕੀਤਾ ਹੈ, ਐਮਪੀ ਦੀ ਇਲੈਕਸ਼ਨ ਲੜੀ ਹੈ। ਇਕਬਾਲ ਸਿੰਘ ਝੂੰਦਾ ਸਾਹਿਬ ਆਜ਼ਾਦ ਜਿੱਤੇ ਸੀ। ਉਹਨਾਂ ਨੇ ਉਸ ਤੋਂ ਬਾਅਦ ਝੂੰਦਾ ਕਮੇਟੀ ਦੀਆਂ ਸਿਫਾਰਸ਼ਾਂ ਪੂਰੇ ਪੰਜਾਬ 'ਚ ਘੁੰਮੇ ਨੇ ਇਕਬਾਲ ਸਿੰਘ ਝੂੰਦਾ। ਸੰਤਾ ਸਿੰਘ ਉਮੈਦਪੁਰੀ ਟਕਸਾਲੀ akali ਆਗੂ ਨੇ, ਇਹਨਾਂ ਸਾਰਿਆਂ ਤੋਂ ਉਮਰ 'ਚ ਸਿਆਣੇ ਹੋਣਗੇ। ਉਹਨਾਂ ਨੇ ਪੂਰਾ ਪੰਜਾਬ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਨਾਲ ਵੀ ਉਹਨਾਂ ਸਮਿਆਂ 'ਚ ਵੀ ਗਾਇਆ। ਇਹ ਨਹੀਂ ਤਾਂ ਫਿਰ ਪਰਮਿੰਦਰ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ। ਔਰ ਮੇਰਾ ਇਹ ਮੰਨਣਾ ਹੈ, ਜਿਵੇਂ 2 ਦਸੰਬਰ ਦਾ ਹੁਕਮਨਾਮਾ ਸਾਹਿਬ ਸੀ ਕਿ ਨਵੀਂ ਲੀਡਰਸ਼ਿਪ ਨੂੰ ਉਭਾਰੋ, ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਮਿਸਲ ਸਤਲੁਜ ਦੇ ਨੇ ਅਜੇਪਾਲ ਸਿੰਘ ਬਰਾੜ, ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਜਾਂ ਫਿਰ ਮੋਗੇ ਤੋਂ ਜਥੇਦਾਰ ਤੋਤਾ ਸਿੰਘ ਦੇ ਪੁੱਤਰ ਨੇ ਬਰਜਿੰਦਰ ਸਿੰਘ ਮੱਖਣ ਬਰਾੜ,
ਬਰਜਿੰਦਰ ਸਿੰਘ ਮੱਖਣ ਬਰਾੜ
ਸਰਗਰਮ ਆਗੂ ਹੈ ਉਹਨਾਂ ਦੇਸ਼ਾਂ ਦੇ ਵਿੱਚ। ਇਸ ਤਰ੍ਹਾਂ ਦੇ ਨਵੇਂ ਚਿਹਰੇ ਅਗਰ ਵਰਕਿੰਗ ਪ੍ਰਧਾਨ ਲਾਉਣਾ ਹੈ giani harpreet singh ਉਹਨਾਂ ਨਾਲ, ਅਜੇਪਾਲ ਬਰਾੜ ਹੋ ਗਿਆ ਜਾਂ ਇਹਨਾਂ ਨੂੰ ਵੀ ਇੱਕ ਤਜਰਬੇ ਦੇ ਤੌਰ ਤੇ ਨਾਲ ਲਿਆਂਦਾ ਜਾ ਸਕਦਾ ਹੈ। ਨਵੀਂ ਲੀਡਰਸ਼ਿਪ ਅਸੀਂ ਤਿਆਰ ਕਰ ਰਹੇ ਹਾਂ ਤਾਂ ਕਿ ਇਹ ਸੁਨੇਹਾ ਚਲਿਆ ਜਾਵੇ। ਅਗਰ ਤਜਰਬਾ ਲੈ ਕੇ ਆਉਣਾ ਹੈ, ਫਿਰ ਮੈਨੂੰ ਲੱਗਦਾ ਹੈ ਇਕਬਾਲ ਸਿੰਘ ਝੂੰਦਾ, ਮਨਪ੍ਰੀਤ ਇਆਲੀ, ਇਹਨਾਂ ਦੋਨਾਂ ਦੇ ਵਿੱਚੋਂ ਕਿਸੇ ਨੂੰ ਚੁਣ ਲਿਆ ਜਾਣਾ ਚਾਹੀਦਾ ਹੈ giani harpreet singh ਔਰ ਇਹਨਾਂ ਦੇ ਸਾਥੀਆਂ ਵੱਲੋਂ। ਹਾਲਾਂਕਿ ਪੋਲੀਟੀਕਲ ਅਫੇਅਰਸ ਕਮੇਟੀ ਵੀ ਬਣ ਰਹੀ ਹੈ, ਹੁਣ ਡਿਸਪਲਿਨ ਕਮੇਟੀ ਵੀ ਇੱਕ ਬਣ ਰਹੀ ਹੈ, ਔਰ ਜਿਹੜੇ ਕੁਝ ਲੀਡਰ ਗਵਾ ਲਏ, ਜਿਵੇਂ ਚਰਨਜੀਤ ਸਿੰਘ ਬਰਾੜ ਬਹੁਤਾ ਸਰਗਰਮ ਨਹੀਂ ਹੈ, ਮੈਨੂੰ ਲੱਗਦਾ ਹੈ ਜਿਹੜੀ ਗਲਤੀ sukhbir badal ਨੇ ਵੀ ਕੀਤੀ ਹੈ, sukhbir badal ਵੀ ਬਹੁਤ ਵਾਰੀ ਜਿਹੜੇ ਲੀਡਰ ਨਾਰਾਜ਼ ਹੁੰਦੇ ਸੀ ਜਾਂ ਜਿਹੜੇ ਲੀਡਰ ਕਿਸੇ ਵਜ੍ਹਾ ਕਰਕੇ ਸਿਧਾਂਤਕ ਲੜਾਈ ਦੇ ਚੱਕਰ 'ਚ ਜਾਂ ਸਿਧਾਂਤਕ ਲੜਾਈ ਲੜਦੇ ਇੱਕ ਪਾਸੇ ਹੋ ਜਾਂਦੇ ਸੀ। sukhbir badal ਵੀ ਘੱਟ ਹੀ ਮਨਾਉਣ ਗਿਆ, ਪ੍ਰਕਾਸ਼ ਸਿੰਘ ਬਾਦਲ ਝੱਟ ਮਨਾਉਣ ਚਲੇ ਜਾਂਦੇ ਸੀ। ਇਹ ਪ੍ਰਕਾਸ਼ ਸਿੰਘ ਬਾਦਲ ਦੀ ਖਾਸੀਅਤ ਸੀ। ਸੋ ਮੈਨੂੰ ਲੱਗਦਾ giani harpreet singh ਨੂੰ ਚਰਨਜੀਤ ਬਰਾੜ ਨੂੰ ਨਾਲ ਰੱਖਣਾ ਲਾਜ਼ਮੀ ਹੈ, ਮੇਰਾ ਇਹ ਮੰਨਣਾ ਹੈ। ਹਾਂ,
ਤੇ ਡੱਲਾ ਸਾਹਿਬ, ਆਪਾਂ ਫਿਰ ਹੁਣ ਉਸੇ ਵਿਸ਼ੇ ਤੇ ਗੱਲ ਕਰਦੇ ਹਾਂ ਵੀ ਜਿੱਦਾਂ ਇਹ ਵੀ ਸੰਗਠਨ ਮਜ਼ਬੂਤ ਹੋ ਗਿਆ, ਅੰਮ੍ਰਿਤਪਾਲ ਹੋਣਾਂ ਦਾ ਪੁਨਰ ਸੁਰਜੀਤ akali dal, ਉਹਨਾਂ ਨੇ ਵੀ ਕੱਲ 5 ਹਲਕਾ ਇੰਚਾਰਜ ਜਿਹੜੇ ਆ ਅਨਾਉਂਸ ਕਰ ਦਿੱਤੇ ਆ, sukhbir badal ਸਰਗਰਮ ਹੈ। ਜਦੋਂ 117 ਸੀਟਾਂ ਦੇ ਉੱਤੇ ਇਹ ਤਿੰਨੇ ਪੋਲੀਟੀਕਲ ਪਾਰਟੀਆਂ akali dal ਦੀਆਂ, ਫਿਰ ਸਿਮਰਨਜੀਤ ਸਿੰਘ ਮਾਨ ਦਾ akali dal ਵੀ ਹੈਗਾ, ਲੋਕ ਜਿਹੜੇ ਆ ਉਹ ਦੁਚਿੱਤੀ 'ਚ ਨਹੀਂ ਪੈ ਜਾਣਗੇ? ਦੁਚਿੱਤੀ ਕਿਉਂ ਕਹੀਏ, ਸ਼ਸ਼ੋਪੰਚ ਹੀ ਪੈ ਜਾਣਗੇ ਵੀ ਕਿਹਨੂੰ ਵੋਟ ਦਈਏ। ਔਰ ਅਗਰ ਸਿੱਖ ਵੋਟ ਇਸ ਕਦਰ ਡਿਵਾਈਡ ਹੁੰਦੀ ਹੈ ਤੇ ਡੱਲਾ ਸਾਹਿਬ ਫਿਰ ਇਹਦਾ ਫਾਇਦਾ ਕਿਹਨੂੰ ਹੁੰਦਾ ਜੇ ਆਪਾਂ 2027 ਦੀ ਗੱਲ ਕਰੀਏ ਤੇ?
ਦੇਖੋ, ਪਹਿਲੀ ਤਾਂ ਗੱਲ ਇਹ ਹੈ ਕਿ ਜਿਸ ਤਰ੍ਹਾਂ ਨਾਲ ਪੰਜ ਮੈਂਬਰੀ ਕਮੇਟੀ ਨੇ ਕੰਮ ਕੀਤਾ ਸੀ, ਮੈਨੂੰ ਲੱਗਦਾ ਹੈ ਪੰਜ ਮੈਂਬਰੀ ਕਮੇਟੀ ਖਤਮ ਨਹੀਂ ਹੋਈ। ਪੰਜ ਮੈਂਬਰੀ ਕਮੇਟੀ ਜਾਂ ਤਾਂ ਅੱਗੇ ਆ ਜੇ, ਪੰਜ ਮੈਂਬਰੀ ਕਮੇਟੀ ਏਕਤਾ ਦੇ ਜਿਹੜੇ ਯਤਨ ਨੇ ਉਹਨਾਂ ਨੂੰ ਫੇਰ ਵੱਡੇ ਪੱਧਰ ਤੇ ਆਰੰਭੇ। ਫਿਰ ਜਿਸ ਤਰ੍ਹਾਂ ਨਾਲ ਜਿਹੜੀ
ਨਹੀਂ, ਇਹ ਗੱਲ ਤੇ ਡੱਲਾ ਸਾਹਿਬ ਮਨਪ੍ਰੀਤ ਇਆਲੀ ਵੀ ਕਹਿੰਦੇ ਆ ਵੀ ਏਕਤਾ ਹੋਣੀ ਚਾਹੀਦੀ ਆ, ਉਹ ਕਹਿੰਦੇ ਮੈਂ ਕੋਸ਼ਿਸ਼ ਕਰੂੰਗਾ।
ਹਾਂ, ਦੇਖੋ, panthak ਕੌਂਸਲ ਔਰ ਪੰਜ ਮੈਂਬਰੀ ਕਮੇਟੀ ਦੇ ਸਾਰੇ ਮੈਂਬਰ ਅਗਰ ਇਕੱਠੇ ਹੋ ਕੇ ਤਹੱਈਆ ਕਰ ਲੈਣ ਵੀ ਅਸੀਂ panthak ਏਕਤਾ ਕਰਾਉਣੀ ਹੈ 2 ਦਸੰਬਰ ਦੇ ਹੁਕਮਨਾਮਾ ਸਾਹਿਬ ਦੇ ਮੁਤਾਬਕ, ਅਗਰ ਤਾਂ panthak ਏਕਤਾ ਹੋ ਜਾਂਦੀ ਹੈ ਸਿੱਖ ਪੋਲੀਟੀਕਲ ਪਾਰਟੀਆਂ ਦੇ ਵਿੱਚ, ਫਿਰ ਤਾਂ ਤੁਸੀਂ 27 ਚ panthak ਸਰਕਾਰ ਦੀ ਉਮੀਦ ਰੱਖ ਸਕਦੇ ਹੋ। ਉਹ ਸਰਕਾਰ ਜਿਹੜੀ ਸਿੱਧੀ ਸਿੱਧੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਬਣੀਆਂ ਪਾਰਟੀਆਂ ਜਾਂ ਉਹਨਾਂ ਨੂੰ ਸਮਰਪਿਤ ਪਾਰਟੀਆਂ ਦੀ ਬਣੇ, ਫਿਰ ਤਾਂ ਗੱਲ ਸਮਝ ਆਉਂਦੀ ਹੈ। ਅਗਰ panthak ਏਕਤਾ ਨਹੀਂ ਹੁੰਦੀ, ਅੱਜ ਦੀ ਸਥਿਤੀ 'ਚ sukhbir singh badal 27 'ਚ ਆਪਣੇ ਦਮ ਤੇ ਸਰਕਾਰ ਬਣਾ ਲਊਗਾ, ਇਹ ਔਖਾ ਲੱਗਦਾ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ 'ਚ ਤੀਜੇ ਨੰਬਰ ਤੇ ਰਹੀ ਹੈ shiromani akali dal, ਪੇਂਡੂ ਖੇਤਰ ਦੀ ਪਾਰਟੀ। 1,36,04,650 ਵੋਟਰ ਸੀ, ਪਏ ਭਾਵੇਂ 48-50% ਵੋਟਾਂ ਨੇ, ਉਹਦੇ ਵਿੱਚ ਵੀ shiromani akali dal ਤੀਜੇ ਨੰਬਰ ਤੇ ਰਿਹਾ। ਇਹ ਗੱਲਾਂ ਕਹਿ ਦੇਣੀਆਂ ਵੀ ਕਾਗਜ਼ ਰੱਦ ਹੋ ਗਏ ਜੀ, ਆਹ ਰੱਦ ਹੋ ਗਏ ਜੀ, ਜਿੰਨਿਆਂ ਤੇ ਤੁਸੀਂ ਲੜੇ ਹੋ ਉਹਦੇ ਹਿਸਾਬ ਨਾਲ ਵੀ ਬਹੁਤ ਪਿੱਛੇ ਹੋ। ਧੱਕਾ ਪੋਲੀਟੀਕਲ ਪਾਰਟੀਆਂ ਕਰਦੀਆਂ ਹੀ ਹੁੰਦੀਆਂ, akali dal, ਕਾਂਗਰਸ, ਬੀਜੇਪੀ ਇਹਨਾਂ ਨੇ ਵੀ ਕੀਤੇ ਆ, ਵੀ ਆਪ ਨੇ ਵੀ ਕੀਤੇ ਨੇ, ਪਰ ਵੋਟਰਾਂ ਨਾਲ ਧੱਕਾ ਕਦੀ ਕਿਸੇ ਨੇ ਨਹੀਂ ਕੀਤਾ, ਨਾ ਹੀ ਕੋਈ ਪੋਲੀਟੀਕਲ ਪਾਰਟੀ ਵੋਟਰਾਂ ਨਾਲ ਧੱਕਾ ਕਰ ਸਕਦੀ ਆ। ਵੋਟ ਲੋਕਾਂ ਨੇ ਪਾਉਣੀ ਹੁੰਦੀ, ਲੋਕਾਂ ਨੇ ਆਪਣਾ ਫੈਸਲਾ ਦਿੱਤਾ।
ਹੁਣ ਕੱਲਾ sukhbir badal ਵੀ 27 ਚ ਸਰਕਾਰ ਬਣਾਉਣ ਦੀ ਸਥਿਤੀ 'ਚ ਨਹੀਂ ਹੈ ਸੰਦੀਪ ਜੀ, ਔਰ ਇਕੱਲਾ ਪੁਨਰ ਸੁਰਜੀਤ akali dal ਵੀ ਉਸ ਸਥਿਤੀ 'ਚ ਨਹੀਂ ਹੈ ਕਿ ਆਪਣੀ ਸਰਕਾਰ ਬਣਾ ਲੇ। ਕਿਉਂ? ਗਲਤੀਆਂ ਕਿੱਥੇ ਹੋਈਆਂ? ਜਦੋਂ ਪੰਜ ਮੈਂਬਰੀ ਕਮੇਟੀ ਦੀ ਇੱਕ ਲਹਿਰ ਸੀ, ਸਿੱਖ ਵੋਟਰਾਂ ਨੂੰ ਉਮੀਦ ਸੀ ਕਿ ਪੁਨਰ ਸੁਰਜੀਤ akali dal, ਪੰਜ ਮੈਂਬਰੀ ਕਮੇਟੀ punjab 'ਚ panthak ਸਰਕਾਰ ਵਾਲੇ ਪਾਸੇ ਵਧਣਗੇ। ਜਿੱਦਾਂ ਹੀ ਪੁਨਰ ਸੁਰਜੀਤ akali dal ਬਣਿਆ, ਸਭ ਤੋਂ ਪਹਿਲਾਂ ਇਹਨਾਂ ਨੇ ਭਰਤੀ ਨਹੀਂ ਕੀਤੀ, ਉਸ ਤੋਂ ਬਾਅਦ ਭਰਤੀ ਬੰਦ ਕਰਤੀ। ਪੁਨਰ ਸੁਰਜੀਤ akali dal ਬਣਦੇ ਹੀ ਭਰਤੀ ਹੋਰ ਜ਼ੋਰ ਸ਼ੋਰ ਨਾਲ ਕੀਤੀ ਜਾਣੀ ਚਾਹੀਦੀ ਸੀ punjab 'ਚ।
ਨਹੀਂ, ਪਰ sukhbir badal ਤੇ ਦਾਅਵਾ ਕਰਦੇ ਉਹਨਾਂ ਨੇ ਭਰਤੀ ਕੀਤੀ ਹੈ।
ਨਹੀਂ, ਮੈਂ ਕਹਿੰਦਾ sukhbir badal ਵੀ ਜਦੋਂ ਪ੍ਰਧਾਨ ਬਣ ਗਿਆ, ਉਸ ਤੋਂ ਬਾਅਦ ਵੀ ਮੈਨੂੰ ਨਹੀਂ ਲੱਗਦਾ ਉਹ ਭਰਤੀ ਅਭਿਆਨ ਚਲਾ ਰਹੇ ਨੇ। ਪੁਨਰ ਸੁਰਜੀਤ akali dal ਅਗਰ 15 ਲੱਖ ਦੀ ਭਰਤੀ ਤੋਂ ਬਾਅਦ ਬਣਿਆ ਹੈ ਤੇ ਭਰਤੀ ਜਾਰੀ ਰੱਖਦੇ, punjab 'ਚ ਭਰਤੀ ਕਰਵਾਉਂਦੇ, punjab ਦੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਭਰਤੀ ਕੈਂਪ ਲਾਉਂਦੇ, giani harpreet singh ਆਪਣੀ ਅਗਵਾਈ 'ਚ ਭਰਤੀ ਕਰਾਉਂਦੇ। ਲੋਕ ਭਰਤੀ ਦੇ ਨਾਲ ਹੀ ਪੁਨਰ ਸੁਰਜੀਤ akali dal ਦੇ ਨਾਲ ਜੁੜੇ ਸੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਸਾਰੇ। ਇਹਨਾਂ ਨੇ ਭਰਤੀ ਬੰਦ ਕਰਤੀ, ਕੋਈ ਵੱਡੀ ਰੈਲੀਆਂ ਨਹੀਂ ਕੀਤੀਆਂ, ਕੋਈ ਵੱਡਾ ਅੰਦੋਲਨ ਨਹੀਂ ਚਲਾਇਆ ਜਿਵੇਂ ਅੰਮ੍ਰਿਤਪਾਲ ਨੇ ਚਲਾਇਆ ਸੀ ਵੀ ਅਸੀਂ ਨਸ਼ਾ ਨੌਜਵਾਨਾਂ ਦਾ ਛੁਡਾਈਏ, ਅਸੀਂ ਨੌਜਵਾਨਾਂ ਨੂੰ ਸਿੱਖੀ ਨਾਲ ਜੋੜੀਏ, ਅਸੀਂ ਅੰਮ੍ਰਿਤ ਸੰਚਾਰ ਕਰਾਈਏ। ਹਾਲਾਂਕਿ ਇਹ ਲਗਾਤਾਰ ਪ੍ਰੋਸੈਸ ਚੱਲਦੇ ਨੇ, ਪਰ ਪੁਨਰ ਸੁਰਜੀਤ akali dal ਨੇ ਬਤੌਰ ਸੰਗਠਿਤ ਪੋਲੀਟੀਕਲ ਪਾਰਟੀ ਦੀ ਤੌਰ ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਨਹੀਂ ਦਿੱਤੇ। ਡੈਲੀਗੇਟ ਇਜਲਾਸ ਇੱਕ ਦੋ ਵਾਰੀ ਸੱਦਣ ਲਈ ਸੱਦੇ ਲੱਗੇ, ਫਿਰ ਰੱਦ ਕਰਤੇ, ਨਹੀਂ ਬੁਲਾਏ। ਲੋਕਾਂ ਦੇ ਵਿੱਚ ਇਹ ਸੁਨੇਹਾ ਨਹੀਂ ਗਿਆ ਕਿ ਪੁਨਰ ਸੁਰਜੀਤ akali dal ਪੋਲੀਟੀਕਲ ਸਰਗਰਮੀ ਦੇ ਵਿੱਚ ਸਭ ਤੋਂ ਅੱਗੇ ਨਿਕਲ ਗਿਆ। ਜਦੋਂ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਸੀ, ਜਦੋਂ ਪੁਨਰ ਸੁਰਜੀਤ akali dal ਦਾ ਗਠਨ ਹੋਇਆ, ਇਹਨਾਂ ਦੀ ਧਿਰ ਸਿਆਸੀ ਤੌਰ ਤੇ sukhbir badal ਨਾਲੋਂ ਕਿਤੇ ਅੱਗੇ ਸੀ। ਲੇਕਿਨ ਪ੍ਰਧਾਨ ਬਣਦੇ ਹੀ ਜਦੋਂ ਬਿਆਨ ਦਿੱਤੇ giani harpreet singh ਨੇ, ਔਰ ਸਭ ਤੋਂ ਪਹਿਲਾਂ ਜਿਹੜਾ ਬਿਆਨ ਇੱਕ ਰਾਤ ਪਹਿਲਾਂ ਹੀ ਦੇਤਾ ਸੁਰਜੀਤ ਸਿੰਘ ਰਖੜਾ ਨੇ, 2 ਦਿਨ ਪਹਿਲਾਂ ਹੀ ਦੇਤਾ ਵੀ ਅਸੀਂ giani harpreet singh ਨੂੰ ਪ੍ਰਧਾਨ ਬਣਾ ਰਹੇ ਹਾਂ। ਮੈਨੂੰ ਲੱਗਦਾ ਦੁੱਧ ਦੇ ਪੈਕਟ ਦੇ ਵਿੱਚ ਜੇ ਸੂਈ ਮਾਰ ਦਿਓ ਤੇ ਬਸ ਉਹ ਦੁੱਧ ਲੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਲੋਕਾਂ ਦਾ ਭਰੋਸਾ ਟੁੱਟਣਾ ਸ਼ੁਰੂ ਹੋ ਗਿਆ ਬਹੁਤ ਸਾਰੇ ਲੋਕਾਂ ਦਾ ਵੀ ਇਹ ਕੀ ਕੀਤਾ। ਅਸੀਂ ਤਾਂ 2 ਦਸੰਬਰ ਦੇ ਹੁਕਮਨਾਮੇ ਦੇ ਹਿਸਾਬ ਨਾਲ ਅਸੀਂ ਤਾਂ ਗੱਲਾਂ ਕਰ ਰਹੇ ਸੀ ਵੀ akali dal ਨੇ ਸੰਸਥਾਵਾਂ ਨੂੰ ਢਾਹ ਲਾਈ ਹੈ, ਔਰ ਅਸੀਂ ਤਾਂ ਕਹਿ ਰਹੇ ਸੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਲੋਕਾਂ ਦੀ ਭਰਤੀ ਹੈ, ਡੈਲੀਗੇਟ ਚੁਣੇ ਗਏ ਨੇ, ਡੈਲੀਗੇਟ ਪ੍ਰਧਾਨ ਚੁਣਨਗੇ, ਤੇ ਰਖੜਾ ਸਾਹਿਬ ਨੇ ਇੱਕ ਦਿਨ ਪਹਿਲਾਂ ਹੀ ਕਹਿਤਾ ਵੀ ਪ੍ਰਧਾਨ ਬਣਾ ਰਹੇ ਹਾਂ ਅਸੀਂ giani harpreet singh ਨੂੰ। ਮਤਲਬ ਉਸੇ ਦਿਨ ਸਿਧਾਂਤਕ ਭਰੋਸਾ ਸੀ ਜਿਹੜਾ ਲੋਕਾਂ ਦਾ ਇਹਨਾਂ ਤੇ ਵੀ ਸਾਨੂੰ ਬੜਾ ਮਾਣ ਹੈ, ਉਹ ਟੁੱਟ ਗਿਆ। ਬਾਅਦ ਚ harpreet singh ਉਹਨਾਂ ਨੇ ਵੀ ਕਿਹਾ ਨਾ, ਬਾਅਦ ਚ ਰਖੜਾ ਸਾਹਿਬ ਨੇ ਵੀ ਕਿਹਾ ਭੋਲੇਪਨ ਚ ਕਰ ਗਏ ਉਹ ਗੱਲ। ਬਾਅਦ ਚ ਉਹ ਕਹਿੰਦੇ ਨਹੀਂ ਜੀ ਨਹੀਂ, ਡੈਲੀਗੇਟ ਹੀ ਚੁਣਨਗੇ, ਡੈਲੀਗੇਟ ਹੀ ਚੁਣਨਗੇ। ਸੋ ਇੱਕ ਵਾਰੀ ਉਹ ਨੁਕਸਾਨ ਕਰ ਗਏ ਜਿਹੜਾ ਸੁਰਜੀਤ ਸਿੰਘ ਰਖੜਾ ਆਪਣੇ ਬਿਆਨ ਦੇ ਨਾਲ, ਉਹ ਕਦੀ ਵੀ ਪੁਨਰ ਸੁਰਜੀਤ ਅਕਾਲੀ ਦਲ ਤੋਂ ਉਹ ਨੁਕਸਾਨ ਰਿਪੇਅਰ ਨਹੀਂ ਹੋ ਸਕਦਾ। ਔਰ ਅਗਲੇ ਦਿਨ ਡੈਲੀਗੇਟ ਇਜਲਾਸ, ਉਹਨਾਂ ਨੇ ਫੇਰ giani harpreet singh ਨੂੰ ਚੁਣ ਲਿਆ।
ਡੱਲਾ ਸਾਹਿਬ, ਇਸੇ ਤਰ੍ਹਾਂ ਨੁਕਸਾਨ ਮਨਪ੍ਰੀਤ ਇਆਲੀ ਦੇ ਬਿਆਨ ਨੇ ਵੀ ਕੀਤਾ ਨਾ, ਭਾਵੇਂ ਬਾਅਦ ਚ ਉਹਨਾਂ ਨੇ ਪੋਸਟ ਪਾ ਦਿੱਤੀ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਪੁਨਰ ਸੁਰਜੀਤ ਅਕਾਲੀ ਦਲ ਦਾ ਹਿੱਸਾ ਨਹੀਂ ਆ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪੋਸਟ ਪਾਉਣੀ ਪਈ ਵੀ ਮੈਂ ਉਹਨਾਂ ਦੇ ਨਾਲ ਹੀ ਆ, ਪਰ ਉਹ ਇੱਕ ਵਾਰੀ ਡੈਮੇਜ ਤੇ ਹੋ ਜਾਂਦਾ ਨਾ।
ਦੇਖੋ, ਮਨਪ੍ਰੀਤ ਇਆਲੀ ਦਾ ਏਜੰਡਾ ਬੜਾ ਸਾਫ਼ ਹੈ। ਉਹ ਹਰ ਮੰਚ ਤੇ ਹਰ ਜਗ੍ਹਾ ਇਹ ਕਹਿੰਦੇ ਰਹੇ ਕਿ ਮੇਰਾ ਅੰਤਿਮ ਨਿਸ਼ਾਨਾ panthak ਏਕਤਾ ਹੈ। ਉਹ ਪਹਿਲਾਂ ਵੀ ਮੀਟਿੰਗਾਂ 'ਚ ਨਹੀਂ ਜਾਂਦੇ ਰਹੇ, ਕਿਉਂਕਿ ਉਹ ਕਹਿੰਦੇ ਕਿ ਪਹਿਲਾ ਏਜੰਡਾ ਮੇਰਾ panthak ਏਕਤਾ ਹੈ, ਮੈਂ panthak ਏਕਤਾ ਦੇ ਲਈ ਯਤਨਸ਼ੀਲ ਹਾਂ। ਮਨਪ੍ਰੀਤ ਇਆਲੀ ਨੇ ਜਿਹੜੀ ਉਸ ਦਿਨ ਗੱਲ ਕਹੀ, ਉਹ ਹਰ ਮੰਚ ਤੇ ਪਹਿਲੇ ਦਿਨ ਤੋਂ ਕਹਿ ਰਹੇ ਨੇ ਕਿ panthak ਏਜੰਡਾ, panthak ਏਕਤਾ, 2 ਦਸੰਬਰ ਦੇ ਹੁਕਮਨਾਮੇ ਦਾ ਜੋ ਸੁਨੇਹਾ ਹੈ, ਮੈਂ ਉਹਨੂੰ ਲਾਗੂ ਕਰਾਉਣਾ ਹੈ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਮੋਮੈਂਟਮ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਦੇ ਬਣਨ ਤੋਂ ਬਾਅਦ ਜਿਹੜਾ ਟੁੱਟਿਆ, ਉਹ ਨਹੀਂ ਟੁੱਟਣਾ ਚਾਹੀਦਾ ਸੀ। ਵੱਡੇ ਪ੍ਰੋਗਰਾਮ ਠੀਕ ਹੈ, ਸੰਗਠਨ ਬਣਨ 'ਚ ਢਿੱਲ ਹੋਈ, ਪਰ ਤੁਸੀਂ ਰੈਲੀਆਂ ਕਰਦੇ ਜਾਂਦੇ ਤੇ ਫਿਰ ਇੱਕ ਪਾਸੇ ਪੁਨਰ ਸੁਰਜੀਤ ਅਕਾਲੀ ਦਲ ਐਡੀ ਵੱਡੀ ਮੈਂਬਰਸ਼ਿਪ ਦੇ ਨਾਲ ਆਇਆ ਤੇ ਕੰਮ ਕੀ ਸ਼ੁਰੂ ਹੋ ਗਿਆ ਕਿ ਜੀ ਆਮ ਆਦਮੀ ਪਾਰਟੀ ਚੋਂ ਆਹ ਲੀਡਰ ਛੱਡ ਕੇ ਪੁਨਰ ਸੁਰਜੀਤ ਚ ਆ ਗਏ, ਆਹ ਆਮ ਆਦਮੀ ਪਾਰਟੀ ਛੱਡ ਕੇ ਪੁਨਰ ਸੁਰਜੀਤ ਅਕਾਲੀ ਦਲ ਚ ਆ ਗਏ। ਉਸ ਪਾਸੇ ਜਾਣ ਦੀ ਲੋੜ ਨਹੀਂ ਸੀ। ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਕਹਿੰਦਾ ਨਵੀਂ ਲੀਡਰਸ਼ਿਪ ਪੈਦਾ ਕਰੋ, ਤੁਸੀਂ ਸਿੱਖ ਲੀਡਰਸ਼ਿਪ ਲੈ ਕੇ ਆਓ, ਭਰਤੀਆਂ ਕਰੋ, ਨਵੇਂ ਨੌਜਵਾਨਾਂ ਨੂੰ ਮੌਕਾ ਦਿਓ। ਤੁਸੀਂ ਫੇਰ ਉਹੀ ਦੂਜੀਆਂ ਪਾਰਟੀਆਂ ਦੇ ਲੀਡਰ ਬੁਲਾ ਬੁਲਾ ਕੇ ਖੁਸ਼ ਹੋਣ ਲੱਗ ਗਏ, ਉਹਦੇ ਨਾਲ ਰਿਦਮ ਟੁੱਟ ਗਿਆ ਲੋਕਾਂ ਦਾ। ਦੇਖੋ ਸੰਦੀਪ ਜੀ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ, ਮੈਂ ਵੀ ਚਾਹੁੰਦਾ ਕਿ punjab ਦੀ ਖੇਤਰੀ ਪਾਰਟੀ ਤਕੜੀ ਹੋਵੇ। punjab 'ਚ ਖੇਤਰੀ ਪਾਰਟੀ ਹੈ ਕਿਹੜੀ ਹੈ? ਇੱਕੋ ਹੀ ਹੈ ਨਾ ਜੀ, shiromani akali dal. ਆਮ ਆਦਮੀ ਪਾਰਟੀ ਕੌਮੀ, ਕਾਂਗਰਸ ਕੌਮੀ, ਬੀਜੇਪੀ ਕੌਮੀ। ਤੁਸੀਂ ਦੱਸੋ punjab 'ਚ ਖੇਤਰੀ ਪਾਰਟੀ ਕਿਹੜੀ ਹੈ ਜਿਹੜੀ punjab ਦੇ ਹਿੱਤਾਂ ਲਈ ਲੜੇ? ਕੌਮੀ ਪਾਰਟੀਆਂ ਦੀਆਂ ਮਜਬੂਰੀਆਂ ਨੇ। ਸੋ ਖੇਤਰੀ ਪਾਰਟੀ ਤੋਂ ਜਿਸ ਤਰ੍ਹਾਂ ਦੀਆਂ ਉਮੀਦਾਂ ਸੀ, ਜੇ ਖੇਤਰੀ ਪਾਰਟੀਆਂ ਆਪ ਹੀ ਗਲਤੀਆਂ ਕਰਦੀਆਂ ਰਹਿਣਗੀਆਂ ਤੇ ਫਿਰ ਲੋਕਾਂ ਦਾ ਕੀ ਕਸੂਰ ਹੈ ਜੀ? ਹੁਣ ਜਿਹੜੀ ਤੁਸੀਂ ਗੱਲ ਕੀਤੀ, ਹੁਣ ਵਾਰਸ punjab ਦੇ ਵੀ ਹੈ, ਪੁਨਰ ਸੁਰਜੀਤ ਵੀ ਹੈ, sukhbir badal ਵੀ ਹੈ, ਸਿਮਰਨਜੀਤ ਸਿੰਘ ਮਾਨ ਵੀ ਹੈ, ਯੂਨਾਈਟਿਡ ਅਕਾਲੀ ਦਲ, ਕਈ ਧਿਰਾਂ ਨੇ। ਇਹਨਾਂ ਦੇ ਵਿੱਚੋਂ ਕੋਈ ਵੀ ਧਿਰ ਅੱਜ ਉਸ ਸਥਿਤੀ 'ਚ ਨਹੀਂ ਦਿਖਦੀ ਕਿ punjab ਦੇ ਸਾਰੇ ਸਿੱਖ ਇਹਨਾਂ 'ਚੋਂ ਕਿਸੇ ਇੱਕ ਪਾਰਟੀ ਨੂੰ ਚੁਣ ਲੈਣ। ਨਹੀਂ ਹੋਇਆ ਨਾ ਜੀ। ਤੇ 27 'ਚ ਵੀ ਅਗਰ ਇੱਕ ਸਾਲ ਰਹਿ ਗਿਆ, ਅਗਰ ਹੁਣ ਏਕਤਾ ਨਹੀਂ ਕਰਨਗੇ, ਅਗਰ ਇਹਨਾਂ ਨੂੰ ਇਹ ਲੱਗੂਗਾ ਵੀ 6 ਮਹੀਨੇ ਪਹਿਲਾਂ ਜਾ ਕੇ ਏਕਤਾ ਕਰ ਲਾਂਗੇ, ਤੇ ਇਹ ਕੰਮ ਨਹੀਂ ਚੱਲਣਾ। ਸਿੱਖ ਵੋਟ ਅੱਜ panthak ਵੋਟ ਵੰਡੀ ਜਾ ਚੁੱਕੀ ਹੈ, ਇਹਦੇ ਸੰਗਠਿਤ ਹੋਣ ਦੀ ਲੋੜ ਹੈ। ਹਜੇ ਮੌਕਾ ਹੈ, ਹਜੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜਾਂ giani harpreet singh ਆਪਣੀ ਪੋਲੀਟੀਕਲ ਪਾਰਟੀ ਦੀਆਂ ਸਰਗਰਮੀਆਂ ਐਡੀਆਂ ਤੇਜ਼ ਕਰ ਦੇਣ, ਰੈਲੀਆਂ ਕਰਨ, ਮੀਟਿੰਗਾਂ ਕਰਨ,
ਵੈਸੇ ਮੇਰਾ ਖਿਆਲ ਡੱਲਾ ਸਾਹਿਬ ਇਹਨਾਂ ਨੇ 1 ਜਨਵਰੀ ਨੂੰ ਇੱਕ ਮੀਟਿੰਗ ਰੱਖੀ ਹੋਈ ਆ, ਉਹ 'ਚ ਕੋਈ ਏਜੰਡਾ ਦੇਣਗੇ ਸ਼ਾਇਦ।
ਨਹੀਂ ਦੇਖੋ, ਏਜੰਡਾ ਤਾਂ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ 'ਚ ਆ ਗਿਆ। ਗੱਲ ਤਾਂ ਇਹ ਹੈ ਵੀ ਉਸ ਏਜੰਡੇ ਤੇ ਅੱਗੇ ਵਧਣ, ਨਹੀਂ ਵਧ ਸਕੇ। ਉਹੀ ਗਲਤੀ sukhbir badal ਵੀ ਕਰ ਰਿਹਾ। ਹੁਣ ਤੁਸੀਂ ਦੇਖੋ ਨਾ, akali dal ਉਹ ਡਾਇਨਾਸੌਰ ਨੂੰ ਹੀ ਮੁੱਦਾ ਬਣਾਈ ਫਿਰਦੇ ਨੇ। ਗੱਲ ਬੜੀ ਸੋਚਣ ਵਾਲੀ ਹੈ ਵੀ akali dal ਦੀ ਸਿਆਸਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਤੇ ਅੱਗੇ ਵਧਣੀ ਹੈ। ਇਹ ਪੋਸਟਰ ਵਾਰ ਸ਼ੁਰੂ ਕਰਤਾ ਵੀ ਦੇਖੋ ਜੀ ਡਾਇਨਾਸੌਰ ਫੜੀ ਆਉਂਦਾ ਸਾਡਾ ਲੀਡਰ। ਡਾਇਨਾਸੌਰ ਅੱਜ ਦੇ ਸਮੇਂ 'ਚ ਡਾਇਨਾਸੌਰ ਮਨੁੱਖ ਦੇ ਭਲੇ ਲਈ ਨਹੀਂ ਹੈ। ਡਾਇਨਾਸੌਰ ਨੇ ਮਨੁੱਖਤਾ ਦਾ ਭਲਾ ਨਹੀਂ ਕਰਨਾ ਜੇ ਉਹ ਆ ਗਿਆ ਡਾਇਨਾਸੌਰ। ਤੇ ਕਿਉਂ ਨੈਗੇਟਿਵ ਐਨਰਜੀ ਨੂੰ ਨਾਲ ਲੈ ਕੇ akali dal ਚੱਲ ਰਿਹਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਜਿਨ੍ਹਾਂ ਨੇ ਇਲਜ਼ਾਮ ਲਾਏ ਵੀ ਡਾਇਨਾਸੌਰ ਆ ਸਕਦੇ ਨੇ, akali dal ਨਹੀਂ ਆ ਸਕਦਾ, ਇਹ ਉਹਨਾਂ 2-4 ਲੀਡਰਾਂ ਦੇ ਬਿਆਨਾਂ ਨੂੰ ਗਲਤ ਸਾਬਤ ਕਰਨ ਪਿੱਛੇ ਲੱਗ ਗਏ। ਸਿਆਣੇ ਕਹਿੰਦੇ ਨੇ ਕਹਿਣ ਵਾਲਾ ਕੁਝ ਵੀ ਕਹਿੰਦਾ ਹੈ ਤੇ ਬੰਦਾ ਆਪਣੀ ਚਾਲ ਚੱਲਦਾ ਰਹਿੰਦਾ ਹੈ। ਸੋ akali dal ਨੂੰ ਆਪਣੀ ਚਾਲ ਚੱਲਣੀ ਚਾਹੀਦੀ ਹੈ, ਭਾਵੇਂ sukhbir badal ਵਾਲਾ ਹੈ ਤੇ ਭਾਵੇਂ ਪੁਨਰ ਸੁਰਜੀਤ akali dal ਵਾਲਾ ਹੈ। panthak ਮਰਿਆਦਾ, panthak ਸਿਧਾਂਤਾਂ, ਲੋਕਾਂ ਦੀਆਂ ਉਮੀਦਾਂ ਦੇ ਏਜੰਡੇ ਤੇ ਅੱਗੇ ਵਧਣਗੇ ਤੇ panthak ਸਰਕਾਰ ਦਾ ਸੁਪਨਾ ਸੱਚ ਹੋ ਸਕਦਾ, ਨਹੀਂ ਤਾਂ ਸਿੱਖ ਵੋਟ ਹੈ ਜਿਹੜੀ ਅੱਜ ਉਹ ਬੜੀ ਕਨਫਿਊਜ਼ ਹੈ ਕਿ ਸਾਡੀ ਤਾਂ ਕੋਈ ਵੀ akali dal, ਇਹ ਸਾਰੇ panthak ਸਿਧਾਂਤਾਂ ਤੋਂ ਇੱਧਰ ਉੱਧਰ ਹੋਈ ਜਾਂਦੇ ਆ। ਤੇ ਫਿਰ ਇੱਕ ਉਹ ਪਾਰਟੀ ਹੈ punjab 'ਚ, ਕਾਂਗਰਸ ਹੈ, ਸਾਰਿਆਂ ਨੇ ਉਹਨੂੰ ਵੋਟ ਪਾਉਣੀ ਨਹੀਂ ਸਿੱਖਾਂ ਨੇ। ਫਿਰ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਪੈ ਜਾਣੀ ਹੈ, ਸਾਰੀ ਨਹੀਂ ਪੈਣੀ, ਜਿੰਨੀ ਕੁ ਵੀ ਪੈਣੀ, ਵੀ ਚਲੋ ਇਹ ਕਹਿੰਦੇ ਵੀ ਸਾਡਾ ਏਜੰਡਾ ਹੀ ਧਾਰਮਿਕ ਹੈ ਨਹੀਂ, ਅਸੀਂ ਧਰਮ ਤੇ ਸਿਆਸਤ ਹੀ ਨਹੀਂ ਕਰਦੇ, ਕੁਝ ਵੋਟ ਉਹਨਾਂ ਨੂੰ ਤਾਂ ਪੈ ਜਾਣੀ ਹੈ, ਕੁਝ ਵੋਟ ਮੁਫਤ ਬਿਜਲੀ ਕਰਕੇ ਪੈ ਜਾਣੀ ਹੈ। ਹੁਣ ਇਹ ਫਾਇਦੇ ਲੋਕਾਂ ਨੂੰ ਇਹ ਸਰਕਾਰ ਹੀ ਦੇ ਸਕਦੀ ਆ, bhagwant mann ਦੇਈ ਜਾ ਰਿਹਾ। ਉਹਦੇ ਤੇ ਨਾ ਪੁਨਰ ਸੁਰਜੀਤ akali dal ਕੋਈ ਐਲਾਨ ਕਰ ਸਕਦਾ, ਨਾ sukhbir badal। ਤੇ ਜੇ bhagwant mann ਨੇ ਬੀਬੀਆਂ ਦੇ ਖਾਤਿਆਂ ਤੇ ਵੀ ਪੈਸੇ ਪਾਤੇ ਤੇ ਲੋਕਾਂ ਨੇ ਕਹਿਣਾ akali ਤਾਂ ਆਉਂਦੇ ਸਾਨੂੰ ਦਿਖਦੇ ਨਹੀਂ, bhagwant mann ਜਿੰਨਾ ਕੁ ਕਰਦਾ ਚਲੋ ਇੰਨਾ ਹੀ ਠੀਕ ਹੈ। ਇਹਦਾ ਮਤਲਬ ਹੈ ਕਿ ਅਗਰ panthak ਏਕਤਾ ਨਹੀਂ ਹੁੰਦੀ ਤੇ ਆਮ ਆਦਮੀ ਪਾਰਟੀ, bhagwant mann ਵੱਡੇ ਦਾਅਵੇਦਾਰ ਦੇ ਤੌਰ ਤੇ ਦੁਬਾਰਾ ਅੱਗੇ ਵਧ ਰਿਹਾ punjab 'ਚ ਸਰਕਾਰ ਬਣਾਉਣ ਲਈ। ਇਹ ਇਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ। 1 ਸਾਲ ਦਾ ਸਮਾਂ ਰਹਿ ਗਿਆ, ਬਹੁਤਾ ਜ਼ਿਆਦਾ ਨਹੀਂ ਹੁੰਦਾ।
ਔਰ ਇਹ ਉਸ ਸਥਿਤੀਆਂ 'ਚ ਹੈ ਨਹੀਂ, ਇਹ ਤਾਂ ਤੀਜੇ ਨੰਬਰ ਤੇ ਨੇ ਅਕਾਲੀ ਸਾਡੇ। ਪੁਨਰ ਸੁਰਜੀਤ ਅਕਾਲੀ ਦਲ ਤਾਂ ਚੌਥੇ ਪੰਜਵੇਂ, ਚੌਥੇ ਤੇ ਕਹਿ ਲਓ। ਚਲੋ ਹੁਣ ਇਹ ਨਹੀਂ ਪਤਾ ਜਿੰਨੇ ਆਜ਼ਾਦ ਜਿੱਤੇ ਆ ਉਹਦੇ ਚੋਂ ਇਹਨਾਂ ਦੇ ਕਿੰਨੇ ਆ। ਇਹ ਵੀ ਹੋ ਸਕਦਾ ਆਜ਼ਾਦ ਜ਼ਿਆਦਾ ਹੋਣ ਤੇ ਆਜ਼ਾਦ ਤੋਂ ਘੱਟ ਪੁਨਰ ਸੁਰਜੀਤ ਅਕਾਲੀ ਦਲ ਦੇ ਹੋਣ। ਹਾਲਾਂਕਿ ਇਹ 50 ਦਾ ਦਾਅਵਾ ਕਰਦੇ ਆ। ਉਸ ਦਿਨ ਬੋਲ ਰਹੇ ਸੀ giani harpreet singh ਕਿ 50 ਬੰਦੇ ਤਾਂ ਸਾਡੇ ਲੀਡਰਾਂ ਦੇ ਵੀ ਜਿੱਤੇ ਆ, ਔਰ ਉਹਦੇ ਚੋਂ ਵੀ ਮਨਪ੍ਰੀਤ ਇਆਲੀ ਦੇ 20, 15, 20, 21 ਤਾਂ ਮੇਰੇ ਖਿਆਲ ਇਕੱਲੇ ਦੇ ਜਿੱਤ ਗਏ। ਸੋ ਸੋਚਣ ਦੀ ਲੋੜ ਹੈ ਅਗਰ ਅਕਾਲੀ ਸਿਆਸਤ ਨੂੰ ਇਹਨਾਂ ਨੇ ਅੱਗੇ ਲੈ ਕੇ ਜਾਣਾ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ। ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।